ਇੱਕ ਦੋ ਗੱਲਾਂ ਨੇ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਇੱਕ ਤਾਂ ਜੋ ਆਪਾਂ ਨੇ ਸ਼ੁਰੂ ਕੀਤਾ ਹੋਇਆ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਸਰਪੰਚ ਸਾਹਿਬ ਨੇ ਇੱਕ ਨੇ ਗੱਲ ਵੀ ਕਹੀ ਹੈ ਇਹ ਕਿ ਲੋਕ ਇਹ ਤੇ ਖੁਸ਼ ਵੀ ਨੇ ਤੇ ਲੋਕ ਅੱਕੇ ਵੀ ਪਏ ਸੀ ਤੇ ਲੋਕ ਤਿਆਰ ਵੀ ਨੇ ਕਿ ਸਾਡੀ ਕੋਈ ਡਿਊਟੀ ਲਾ ਦਿਓ ਬਸ ਸੋ ਆਪਣੇ ਆਪਣੇ ਪਿੰਡਾਂ ਦੇ ਪਹਿਰੇਦਾਰ ਤੁਸੀਂ ਆਪ ਬਣੋ ਕੋਈ ਤੁਹਾਨੂੰ ਦਿੱਕਤ ਆਉਂਦੀ ਹੋਵੇ ਕੋਈ ਬੰਦਾ ਤੰਗ ਕਰਦਾ ਕੋਈ ਧਮਕੀ ਦਿੰਦਾ ਤੇ ਸਾਡੇ ਨਾਲ ਗੱਲ ਕਰ ਲੋ ਤੁਹਾਡਾ ਨਾਮ ਵੀ ਨਹੀਂ ਕਿਤੇ ਦੱਸਾਂਗੇ ਕਿਤੇ ਨਹੀਂ ਜਾਊਗਾ ਅਸੀਂ ਆਪ ਹੀ ਕਰਾਂਗੇ ਉਹਦਾ ਹੱਲ ਕਿਸੇ ਤੋਂ ਡਰਨ ਦੀ ਲੋੜ ਨਹੀਂ ਯੂਥ ਵਾਲੇ ਮੁੰਡੇ ਬੈਠੇ ਆ ਬਹੁਤ ਸਰਪੰਚ ਵੀ ਬਣੇ ਮੈਂਬਰ ਬਣੇ ਆ ਤੇ ਜੇ ਤੁਸੀਂ ਇਹ ਕੰਮ ਕਰ ਲਓਗੇ ਤਾਂ ਹਿਸਟਰੀ 'ਚ ਤੁਹਾਡਾ ਨਾਮ ਲਿਖਿਆ ਜਾਊਗਾ ਕਿ ਐਸ ਪੰਚਾਇਤ ਵੇਲੇ ਸਾਡੇ ਪਿੰਡ 'ਚੋਂ ਨਸ਼ਾ ਖਤਮ ਹੋ ਗਿਆ ਸੀ ਤੇ ਉਹ ਫੱਟਾ ਜਰੂਰ ਲਾਵਾਂਗੇ ਆਪਾਂ ਹਰੇਕ ਪਿੰਡ ਚ ਵੀ ਇਹ ਪਿੰਡ ਨਸ਼ਾ ਮੁਕਤ ਹੈ ਨਾ ਕਿਸੇ ਦੀ ਜਮਾਨਤ ਦਿਓ ਨਾ ਕਿਸੇ ਨੂੰ ਜੇ ਜੇ ਕੋਈ ਦੇਖੋ ਜਿਹੜੇ ਲੱਗ ਗਏ ਬੁਰੀ ਸੰਗ ਵਿੱਚ ਪੈ ਗਏ ਉਮਰ ਹੁੰਦੀ ਹੈ ਯਾਰੀ ਦੋਸਤੀ ਦੀ ਸੌ ਸੌ ਖਵਾ ਲੈਂਦੇ ਆ ਲੱਗ ਗਏ ਉਹਨਾਂ ਨੂੰ ਅਸੀਂ ਸਮਗਲਰ ਨਹੀਂ ਕਹਿੰਦੇ ਉਹਨਾਂ ਨੂੰ ਤਾਂ ਅਸੀਂ ਮਰੀਜ਼ ਕਹਿੰਦੇ ਆ ਉਹਨਾਂ ਨੂੰ ਤੁਸੀਂ ਸਾਡੇ ਕੋਲੇ ਲਿਆਓ ਡਾਕਟਰੀ ਸਹਾਇਤਾ ਜੋ ਵੀ ਚਾਹੀਦੀ ਹੋਊਗੀ ਉਹ ਵੀ ਦੇਵਾਂਗੇ ਨਾਲ ਉਹਨੂੰ ਛੋਟਾ ਮੋਟਾ ਕੋਈ ਕੰਮਕਾਰ ਵੀ ਇਸ ਤਰ੍ਹਾਂ ਦਾ ਕਰਾ ਦਾਂਗੇ ਤਾਂ ਕਿ ਉਹ ਉਹਦਾ ਧਿਆਨ ਜਿਹੜਾ ਉਹ ਕੰਮ ਕਰ ਤੇ ਲੱਗ ਜਾਏ ਕਿਉਂਕਿ ਬੇਲਾ ਮਨ ਸ਼ੈਤਾਨੀ ਦਾ ਕਰ ਜੇ ਬੇਲਾ ਰਹੂਗਾ ਫਿਰ ਫਿਰ ਚਲਾ ਜਾਊਗਾ ਉਧਰ ਸੋ ਬਹੁਤ ਲੰਬੀ ਪਲਾਨ ਹੈਗੇ ਅਸੀਂ 2.5 ਸਾਲਾਂ ਚ ਬਣਾਉਣੀ ਪਈ ਸਾਨੂੰ ਇਹ ਤੁਸੀਂ ਸੋਚਦੇ ਹੋਵੋਗੇ ਵੀ ਇੰਨਾ ਚਿਰ ਕਿਉਂ ਲੱਗ ਗਿਆ ਵੀ ਕਿਵੇਂ ਸਪਲਾਈ ਲਾਈਨ ਕੱਟਾਂਗੇ ਫਿਰ ਉਸ ਤੋਂ ਬਾਅਦ ਉਹ ਟੜਫਣਗੇ ਜਦੋਂ ਨਸ਼ਾ ਨਹੀਂ ਮਿਲੂਗਾ ਫਿਰ ਉਹਨੂੰ ਕਿੱਥੇ ਲੈ ਕੇ ਜਾਵਾਂਗੇ ਦਵਾਈਆਂ ਕਿੱਥੇ ਕਿੰਨੀਆਂ ਹੋਣਗੀਆਂ ਫਿਰ ਪੁਲਿਸ ਦੀ ਜਿਹੜੀ ਰੀਸ਼ਫਲ ਕੀਤੀ ਕਿਉਂਕਿ ਜ਼ਿਆਦਾਤਰ ਸ਼ਿਕਾਇਤਾਂ ਛੋਟੇ ਮਲਾਜਮਾਂ ਦੀ ਪੁਲਿਸ ਵਾਲੇ ਨਹੀਂ ਆਉਂਦੀਆਂ ਸੀ ਕਹਿੰਦੇ ਅਸੀਂ ਪਿੰਡਾਂ ਵਾਲੇ ਕਹਿੰਦੇ ਸੀਗੇ ਵੀ ਅਸੀਂ ਫੜਾ ਕੇ ਆਉਨੇ ਆ ਨਸ਼ਾ ਸਮਗਲਰ ਨੂੰ ਅਸੀਂ ਬਾਹਾਂ ਚ ਪਿੰਡ ਜਾਂਦੇ ਉਹ ਪਹਿਲਾਂ ਆਇਆ ਬੈਠਾ ਹੁੰਦਾ ਜਵਾਨ ਤੁੱਥੀ ਹੋਏ ਥਾਣੇ ਚ ਸੋ ਉਹ ਮਿਲੀ ਭੁਗਤ ਖਤਮ ਕਰਕੇ ਸਾਰਾ ਬਦਲ ਕੇ ਉਦੋਂ ਬਾਅਦ ਫਿਰ ਅਸੀਂ ਐਕਸ਼ਨ ਲਿਆ ਪੂਰਾ ਜਿਵੇਂ ਯੁੱਧ ਦੇ ਵਿੱਚ ਫੌਜ ਪਲੈਨਿੰਗ ਬਣਾਉਂਦੀ ਹੈ ਕਿ ਪਹਿਲੀ ਡਿਫੈਂਸ ਤਿਆਰ ਰਹਿਣਗੇ ਜੋ ਇੱਥੇ ਤੱਕ ਆਗੇ ਤਾਂ ਫਿਰ ਆਪਾਂ ਪੋਲੋ ੜਾ ਦਾਂਗੇ ਜੋ ਇੱਥੇ ਤੱਕ ਆ ਗਏ ਤਾਂ ਜਿਹੜੇ ਉਹ ਸੀ ਪਲਾਨ ਵੱਡਾ ਕੰਮ ਹੈ ਇਹ ਲੋਕਾਂ ਦੇ ਸਹਿਯੋਗ ਬਿਨਾਂ ਨਹੀਂ ਹੋ ਸਕਦਾ ਪੰਚਾਇਤਾਂ ਮਤੇ ਪਾ ਰਹੀਆਂ ਨੇ ਬਹੁਤ ਭਾਰੀ ਗਿਣਤੀ ਚ ਕਿ ਅਸੀਂ ਆਪਣੇ ਪਿੰਡ ਦੇ ਵਿੱਚ ਨਾ ਨਸ਼ਾ ਵੇਚਣ ਦੇਣਾ ਤੇ ਨਾ ਹੀ ਸਾਡੇ ਪਿੰਡ ਚ ਕੋਈ ਜਮਾਨਤ ਦੇਊਗਾ ਉਹਦੀ ਜੇ ਕੋਈ ਫੜਿਆ ਗਿਆ ਸਾਡੇ ਪਿੰਡ ਦਾ ਬੰਦਾ ਸੋ ਇਹ ਇੱਕ ਤਾਂ ਇਹ ਆ ਦੂਜਾ ਤੁਸੀਂ ਜ਼ਿਆਦਾਤਰ ਤਾਂ ਧੰਨਵਾਦ ਕਰਨੇ ਆਏ ਹੋ ਮੈਂ ਲੇਟ ਆਇਆ ਪੈਸੇ ਪਹਿਲਾਂ ਆ ਗਏ ਨਾ ਜਦੋਂ ਐਮਪੀ ਹੁੰਦਾ ਸੀ ਉਦੋਂ ਤਾਂ ਮੈਂ ਆ ਜਾਂਦਾ ਸੀ ਉਦੋਂ 600 ਪਿੰਡ ਸੀਗਾ ਮੈਂ ਵੀ ਇੱਥੇ ਹੀ ਹੁੰਦਾ ਸੀ